ਗੁੱਡ ਮਾਰਨਿੰਗ ਜੀ। ਜਿਹੜੀ ਤੁਸੀਂ ਉੱਪਰ ਪੋਸਟ ਦੇਖਦੇ ਪਏ ਹੋ ਨਾ, ਇਹ ਵੀਰ ਕਹਿੰਦਾ ਤੁਸੀਂ ਪੰਜਾਬੀ ਨੂੰ ਬਦਨਾਮ ਕਰਦੇ ਹੋ, ਠੀਕ ਆ, ਤੁਸੀਂ ਪੰਜ ਚਾਰ ਪੰਜ ਸਾਲਾਂ ਤੋਂ ਇੱਥੇ ਪੁਰਾਣੇ ਰਹਿੰਦੇ ਪਏ ਹੋ, ਤੁਸੀਂ ਪੈਰ ਛੱਡ ਗਏ ਹੋ। ਮੈਂ ਦੋ ਤਿੰਨ ਮਹੀਨੇ ਭਰਿਆ ਪਿਆ ਸੀ ਤੇ ਮੈਂ ਅੱਕ ਕੇ ਪੋਸਟ ਪਾਉਣੀ ਪੈ ਗਈ। Thank you ਵੀਰੇ, ਤੂੰ ਪੋਸਟ ਪਾਈ ਆ, ਤੇਰਾ ਧੰਨਵਾਦ ਆ। ਠੀਕ ਆ, ਤੂੰ ਅੱਕਿਆ ਪਿਆ ਸੀ, ਕਿਹੜੀ ਅੱਕਣਾ ਕਿਹੜੀ ਗੱਲੋਂ ਆ ਮੇਰਾ ਵੀਰ, ਸਹੀ ਹੈ ਨਾ? ਕਹਿੰਦਾ ਪੰਜਾਬੀਆਂ ਨੂੰ ਮੱਤ ਦੇਣ 'ਚ ਵੀ ਘਾਟਾ, ਸਹੀ ਹੈ ਨਾ? ਪੰਜਾ ਇਹ ਇਹ ਬੰਦੇ ਨੇ, ਵੀਰ ਨੇ ਸਾਬਤ ਕੀਤਾ ਵੀ ਪੰਜਾਬੀਆਂ ਨੂੰ ਮੱਤ ਦੇਣ ਦੀ ਲੋੜ ਨਹੀਂ ਹੈ। ਠੀਕ ਆ, ਮੈਂ ਤੁਹਾਨੂੰ ਰਿਕਾਰਡਿੰਗਾਂ ਸੁਣਾਉਣਾ, ਬਾਕੀ ਗੱਲਾਂ ਬਾਅਦ ਚ ਕਰਦੇ ਆ, ਸੁਣਿਓ ਪਹਿਲਾਂ।
उस बंदे को, जो बंदा काम पे पकड़ा गया, दो दिन जेल में रहा, कल उसको हमने छुड़वाया है, एडवोकेट करके उसको छुड़वाया है। अब दस जुलाई की उसको कोर्ट डाल दी गई है। उस दूसरे लड़के ने जिसने काम भेजा तो उसका क्या कसूर था? उसको पांच बार चक्कर कटवाए पुलिस पुलिस स्टेशन के, उस पे भी कोर्ट डाल दी कि ये बंदा मास्टरो है, ये ठेकेदार है, इसने इस बंदे को काम पे भेजा है। सात हजार रुपए का उस पर फाइन डाल दिया। अब दस जुलाई को उनकी कोर्ट, अब बाद में पता लगा क्या कुछ फाइन है क्या नहीं है। उसकी फोटो मैं भेज रहा हूँ आपको। जो किसी की हेल्प करता ना, उसने ये भी बोला कि मैं इंडियन हूँ, इंडियन होने के नाते भाई मैं इसको जानता भी नहीं, एज ये मेरे को मिला था बस कहीं बस स्टैंड पे मिला था, इसके पास काम वगैरह कुछ था नहीं। थोड़ा ध्यान से ध्यान से काम करो इस टाइम, अगर पकड़े जाते हो तो किसी दूसरे को मत फंसाओ, ठीक है। जो पुराना बंदा बैठा वो फंसेगा, जिसने आपको काम पे भेजा है वो धक्के से फंसा जाएगा।
ਇਹਨਾਂ ਵੀਰਾਂ ਨੇ ਮੁੰਡੇ ਕੰਮ ਤੇ ਲੈ ਗਏ ਮੇਰੇ ਵੀਰ ਇਹ, ਠੀਕ ਹੈ ਨਾ? ਉੱਥੇ ਮਾ ਪੁਲਿਸ ਪੈ ਗਈ ਤੇ ਮੁੰਡੇ ਫੜੇ ਗਏ। ਫਸਾ ਕੌਣ ਦਿੱਤਾ ਨਾਲ? ਜਿਹਨੇ ਕੰਮ ਤੇ ਭੇਜਿਆ ਸੀ। ਗਲਤੀ ਉਹਦੀ ਕੀ ਸੀ? ਵੀ ਪਤੰਦਰੋਂ ਦਿਮਾਗ ਤੋਂ ਕੰਮ ਲੈ ਲਓ। ਉੱਥੇ ਕਹਿੰਦਾ ਵੀ ਕੰਮ ਦੇ ਦੇਖਦੇ ਆਏ ਸੀਗੇ, ਠੀਕ ਹੈ ਨਾ? ਇਹ ਕਹਿੰਦੇ ਕੰਮ ਬੰਦਾ ਚਾਹੀਦਾ ਤੇ ਰੱਖ ਲਾਂਗੇ, ਕੋਈ ਵੀ ਗੱਲ ਬਣਾ ਦਿੰਦੇ, ਠੀਕ ਹੈ ਨਾ? ਪਰ ਨਹੀਂ, ਕਹ ਨੇਕੀ ਕਰ ਛਿੱਤਰ ਖਾ, ਅਸੀਂ ਵੀ ਖਾਦੇ ਤੂੰ ਵੀ ਖਾ, ਠੀਕ ਹੈ ਨਾ? ਉਹ ਵੀਰ ਫਸਾ ਦਿੱਤਾ ਨਾ ਵੀ। ਪੰਜਾਬੀ ਨੂੰ ਅਕਲ ਦੇਣ ਚ ਵੀ ਘੱਟ ਆ। ਇਹ ਬੰਦੇ ਉਹ ਨੇ ਜਿਹੜੇ ਨਾ ਬਰਾਬਰ ਦੋਨਾਂ ਪਾਸੇ ਪੈਰ ਜੇ ਰੱਖ ਕੇ ਚੱਲਦੇ ਹੁੰਦੇ ਨੇ, ਸਹੀ ਹੈ ਨਾ? ਨਾ ਇੱਧਰ ਨਾ ਉੱਧਰ ਸਹੀ, ਸਾਂਝੇ ਬੰਦੇ ਜਿਹਨੂੰ ਕਹਿੰਦੇ ਹੁੰਦੇ ਆ, ਠੀਕ ਹੈ ਨਾ? ਅਸੀਂ ਉਹ ਲੋਕ ਆ, ਅਸੀਂ ਉਸ ਦੇਸ਼ ਚੋਂ ਆਏ ਆ ਜਿੱਥੇ ਪੜ੍ਹਿਆ ਲਿਖਿਆ ਬੰਦਾ ਅਨਪੜ੍ਹ ਨੇਤਾ ਨੌਕਰੀ ਮੰਗਦਾ, ਠੀਕ ਹੈ ਨਾ? ਇਹ ਵੀਰ ਨੂੰ ਕਹਿੰਦਾ ਗੱਲਾਂ ਕਿਹੜੀਆਂ ਗੱਲਾਂ ਗੁੱਸਾ ਲੱਗਿਆ, ਕਿਉਂਕਿ ਜਦੋਂ ਆਪਾਂ ਰੋਡ ਪਾਰ ਕਰਦੇ ਆ ਨਾ, ਅਸੀਂ ਦੇਖਦੇ ਆਪਾਂ ਰਿਕਾਰਡ ਕੇ ਪਾਉਣੇ ਆ ਵੀ ਗਰੁੱਪਾਂ ਦੇ ਵਿੱਚ ਵੀਰ ਬਣ ਕੇ ਇਦਾਂ ਨਾ ਕਰੋ। ਇਹਨੂੰ ਗੁੱਸਾ ਲੱਗਿਆ ਮੇਰੇ ਵੀਰ ਨੂੰ, ਅੱਕ ਗਿਆ ਮੇਰਾ ਵੀਰ ਸੁਣ ਕੇ, ਸਹੀ ਹੈ ਨਾ? ਸਾਨੂੰ ਇਹ ਚੀਜ਼ਾਂ ਸਕੂਲਾਂ 'ਚ ਨਹੀਂ ਸਿਖਾਈਆਂ ਜਾਂਦੀਆਂ, ਇਹਨਾਂ ਜਵਾਕਾਂ ਨੂੰ ਚੀਜ਼ਾਂ ਨੂੰ ਸਿਖਾਈਆਂ ਜਾਂਦੀਆਂ ਨੂੰ। ਸਾਡੇ ਬਾਰਾਂ ਪੜ੍ਹੇ ਨੂੰ ਇੰਨੀ ਅਕਲ ਨਹੀਂ ਜਿੰਨੇ ਦੇ ਚਾਰ ਪੜ੍ਹੇ ਜਵਾਕ ਨੂੰ ਅਕਲ ਆ, ਠੀਕ ਹੈ ਨਾ? ਮੈਂ ਇੱਕ ਪੋਸਟ ਪਾਈ ਸੀ ਨਾ ਗਰੁੱਪ ਦੇ ਵਿੱਚ, ਕਿਹਾ ਸੀ ਨਾ ਵੀ ਛੋਟੀ ਜਵਾਕੜੀ ਦੇ ਹੈਲਮਟ ਤਾਂ ਰੱਖ ਲੈਂਦੇ ਸਿਰ ਤੇ, ਸਾਈਕਲ ਦੇ ਲਈ ਤੁਸੀਂ ਲਈ ਜਾਂਦੇ ਹੋ, ਨਾ ਤੁਹਾਡੇ ਹੈਲਮਟ ਨਾ ਜਵਾਕੜੀ ਦੇ ਹੈਲਮਟ, ਕੱਲ ਨੂੰ ਐਕਸੀਡੈਂਟ ਹੋ ਜਾਏ। ਇਹ ਚੰਗੀ ਮੱਤ ਸੀ ਕਿ ਮਾੜੀ ਮੱਤ ਸੀ? ਤੁਸੀਂ ਰੋਡ ਪਾਰ ਕਰਨ ਲੱਗਦੇ ਹੋ ਚੱਪਲਾਂ ਪਾ ਕੇ, ਫੋਰ ਟਰੈਕ ਰੋਡ ਹੈ, ਜੇ ਚੱਪਲ ਟੁੱਟ ਜੇ ਐਕਸੀਡੈਂਟ ਨਹੀਂ ਹੋਊਗਾ? ਸਾਨੂੰ ਇੰਨੀ ਅਕਲ ਦਿੱਤੀ ਬਾਹਰਲੇ ਮੁਲਕ ਨੇ, ਇੰਡੀਆ ਵਾਲਾ ਕੰਮ ਨਾ ਸਮਝੋ। ਹਰ ਥਾਂ ਅਸੀਂ ਇੰਡੀਆ ਫਾਰਮੂਲਾ ਲੈ ਕੇ ਤੁਰ ਪੈਂਦੇ ਹਾਂ। ਅਸੀਂ ਬੱਸਾਂ ਦੇ ਵਿੱਚ ਅਸੀਂ ਮਾਂ ਭੈਣ ਕਰਦੇ ਆ, ਮਾਰਕੀਟਾਂ ਜਾਂਦੇ ਸਮਾਨ ਲੈਣ, ਅਸੀਂ ਉੱਚੀ ਉੱਚੀ ਬੋਲਦੇ ਆ ਵੀ ਚੁੱਪ ਚੱਕੋ ਸਮਾਨਾ ਤੁਰ ਪਓ। ਬਾਕੀ ਮਾਰਕੀਟ 'ਚ ਲੋਕ ਹੈਗੇ ਆ ਨਾ। ਅਸੀਂ ਬੀਚਾਂ ਤੇ ਜਾਂਦੇ ਆ, ਵੀਡੀਓ ਬਣਾਉਣ ਲੱਗ ਜਾਂਦੇ ਆ। ਅਸੀਂ ਇਹੀ ਗੱਲਾਂ ਆਖੀ ਤੁਹਾਨੂੰ ਗਰੁੱਪਾਂ ਦੇ ਵਿੱਚ ਵੀ ਇਹ ਕੰਮ ਨਾ ਕਰਿਓ, ਠੀਕ ਹੈ ਨਾ? ਆਪਣੇ ਅੰਦਰਲਾ ਜਿਹੜਾ ਹੈਗਾ ਨਾ ਮਾਰ ਕੇ ਰੱਖਿਓ। ਇਹ ਵੀਰ ਨੂੰ ਗੁੱਸਾ ਲੱਗਿਆ, ਸਹੀ ਹੈ ਨਾ? ਕਿਉਂਕਿ ਇਹਨਾਂ ਦਾ ਕਲਚਰ ਆ, ਉਹ ਹਿਸਾਬ ਨਾਲ ਰਹਿੰਦੇ ਆ। ਜੇ ਪੰਜਾਬ 'ਚ ਭਈਏ ਗੰਦ ਕਹਿੰਦੇ, ਪੰਜਾਬ 'ਚ ਆ ਕੇ ਭਈਏ ਗੰਦ ਪਾਉਣ ਲੱਗੇ ਆ। ਅਸੀਂ ਇੱਧਰ ਮੁਲਕ ਅਸੀਂ ਗੰਦ ਪਾਉਣ ਲੱਗੇ ਆ ਕੇ। ਸਾਨੂੰ ਕੋਈ ਘਰ ਨਹੀਂ ਦਿੰਦਾ ਸਾਈਪਰਸ ਦੇ ਵਿੱਚ ਘਰ। ਅਗਲਾ ਕਹਿੰਦਾ ਦੋ ਡਿਪੋਜ਼ਿਟ ਭਰ, ਨਹੀਂ ਤਿੰਨ ਭਰ, ਫਿਰ ਤੁਹਾਨੂੰ ਘਰ ਦੇਵਾਂਗੇ। ਨਾ ਅਸੀਂ ਘਰਾਂ ਦੀ ਸਫਾਈ ਰੱਖਦੇ ਆ, ਅਸੀਂ ਘਰਾਂ ਸਾਨੂੰ ਦੇ ਵੀ ਦਿੱਤਾ, ਅਸੀਂ ਉੱਚੀ ਉੱਚੀ ਬੋਲਦੇ ਆ, ਠੀਕ ਆ? ਇਹ ਵੀ ਨੂੰ ਗੁੱਸਾ ਲੱਗਿਆ। ਇਹ ਪੰਜਾਬੀ ਕਹਿੰਦੇ ਮੱਤ ਦੇਣ ਚ ਘਾਟਾ, ਇੰਨੀ ਕੁ ਅਕਲ ਆ ਸਾਨੂੰ। ਸਾਡੇ ਤਾਂ ਧਾਰਮਿਕ ਦੀਵਾਨ ਲੱਗਦੇ ਆ ਵੀ ਚੋਰੀ ਨਾ ਕਰੋ, ਚੰਗੇ ਕੰਮ ਕਰੋ, ਅਸੀਂ ਫੇਰ ਵੀ ਸੁਧਰਦੇ ਆ। ਸਾਡਾ ਦੇਸ਼ ਤਾਂ ਉਹ ਆ ਜਿੱਥੋਂ ਅਸੀਂ ਆਏ ਆ, ਇਹ ਪਾਣੀ ਵਾਲੇ ਗਲਾਸ ਨੂੰ ਸੰਗਲੀ ਪਾ ਕੇ ਰੱਖਣੀ ਪੈਂਦੀ ਆ। ਬੈਂਕ ਦਾ ਜਿਹੜਾ ਬੈਂਕ 'ਚ ਪੈਸੇ ਜਮ੍ਹਾਂ ਕਰਾਉਣ ਜਾਂਦੇ ਆ ਨਾ, ਉੱਥੇ ਸੰਗਲੀ ਪਾ ਕੇ ਰੱਖਣੀ ਪੈਂਦੀ ਕਿ ਅਸੀਂ ਚੁੱਕ ਚੱਕ ਕੇ ਨਾ ਲੈ ਜਾਣ ਕਿਤੇ। ਇੰਨੀ ਕੁ ਸਾਡੀ ਇਮਾਨਦਾਰੀ ਆ। ਇਹ ਤੋਂ ਬਾਅਦ ਕੀ ਗੱਲ ਕਰਦੀ ਅਸੀਂ? ਆਪਣੇ ਅੰਦਰ ਝਾਤੀ ਮਾਰੋ, ਸੁਧਾਰੋ ਆਪਣੇ ਆਪ ਨੂੰ, ਠੀਕ ਹੈ ਨਾ? ਅਸੀਂ ਬਾਹਰਲੇ ਮੁਲਕਾਂ ਲੈ ਕੇ ਗੜਾਸਾ, ਸੋਟੇ, ਡੰਡੇ, ਸਿਰ ਪਾੜ ਦਿੰਦੇ ਆ ਬੰਦੇ ਦਾ। ਕੋਈ ਹੋਰ ਬੰਦੇ ਹੈ ਲੜਦੇ ਕੋਈ ਦੇਸ਼ਾਂ ਦੇ ਵਿੱਚ? ਸਿਰਫ ਅਸੀਂ ਹੀ ਕਿਉਂ ਨੇ ਨਜ਼ਰ? ਸਾਡੀਆਂ ਲੜਾਈਆਂ ਕਿਉਂ ਹੁੰਦੀਆਂ ਅਖਬਾਰਾਂ 'ਚ? ਅਸੀਂ ਕਿਉਂ ਸਾਬਤ ਹੁੰਦੇ ਆ? ਉਹ ਕੈਨੇਡਾ ਡਰੱਗਸ ਫੜੀ ਆ, ਕਿੰਨੇ ਬੰਦੇ ਸਭ ਇੰਡੀਅਨ ਫੜੇ ਗਏ ਆ, ਠੀਕ ਹੈ ਨਾ? ਆਪਣੇ ਅੰ- ਅਸੀਂ ਕਹਿੰਦਾ ਅਸੀਂ ਲਾਡਲਿਆਂ ਵਾਂਗੂ ਵਿਚਰਦੇ, ਅਸੀਂ ਪਤਾ ਨਹੀਂ ਕੌਣ ਆ ਵੀ ਸਾਨੂੰ ਲੋਕੀ ਲਾਡਲਿਆਂ ਵਾਂਗੂ ਰੱਖਣ। ਉਹ ਨਹੀਂ ਭਰਾਵਾ, ਆਪਣੇ ਝਾਤੀ ਮਾਰੋ, ਅਸੀਂ ਹੈਗਾ ਦੋਗਲੇ, ਸਹੀ ਹੈ ਨਾ? ਅਸੀਂ ਤਾਂ ਸਰਕਾਰੀ ਵੱਟ ਖਾ ਜਾਂਦੇ ਆ, ਸੜਕ ਵਾਹ ਲੈਂਦੇ ਆ, ਸਹੀ ਹੈ ਨਾ? ਸੋਨੂੰ ਗੱਲ ਲੱਗੂ ਗੁੱਸਾ ਗੱਲਾਂ ਦਾ ਸਾਡੀਆਂ ਦਾ। ਮੇਰਾ ਵੀ ਦੋਗਲੇ ਬਣ ਕੇ ਨਾ ਚੱਲੋ, ਸਿੱਧੀ ਗੱਲ ਕਹਿਣ ਕਹਿਣੀ ਸਿੱਖੋ। ਸਾਡੀਆਂ ਗੱਲਾਂ ਕੌੜੀਆਂ ਨੇ, ਪਰ ਹਾਜ਼ਮ ਕਰ ਲਿਓ। ਧੰਨਵਾਦ ਜੀ।